ਸ਼ਾਹਕੋਟ ਦੇ ਵਿੱਚ ਨਗਰ ਪੰਚਾਇਤ ਦੀਆਂ ਚੋਣਾਂ ਪਿੱਛੇ ਹੋ ਤੇ ਪ੍ਰਧਾਨ ਚੁਣਨ ਲਈ ਡੇਟ, ਔਰ ਅੱਜ ਸਾਡੇ ਮ- ਰਜੇਸ਼ ਜੀ ਰਜੇਸ਼ ਜੀ ਦੇ ਘਰ ਡੀਐਸਪੀ ਸਾਹਿਬ ਖੁਦ ਗਏ ਔਰ ਮਹਿਸੂਸ ਹੋਇਆ ਕਿ ਵੀ ਸ਼ਾਇਦ ਪੁਲਿਸ ਨੇ ਥੋੜਾ ਬਹੁਤ ਦਬਾਅ ਵੀ ਸੱਜੇ ਖੱਬੇ ਸੀ, ਬਟ ਰਜੇਸ਼ ਦੇ ਘਰ ਕੋਈ ਉਹਨਾਂ ਦੀ ਆਪਦੀ ਕੋਈ ਇਹੋ ਜਿਹੀ ਗੱਲ ਸੀ ਜਿਹੜੀ ਉਹਨਾਂ ਨੂੰ ਵੀ ਮਹਿਸੂਸ ਹੋਇਆ ਕਿ ਵੀ ਯੈਸ, ਡਿਪਟੀ ਸਾਹਿਬ ਕਹਿੰਦੇ ਮੈਂ ਕਿਸੇ ਦੀ ਬੇਇੱਜ਼ਤੀ ਨਹੀਂ ਕੀਤੀ, ਕੁਝ ਨਹੀਂ ਕੀਤੀ। ਔਰ ਮੈਂ ਸਮਝਦਾ ਕਿ ਇਲੈਕਸ਼ਨ ਦੇ ਵਿੱਚ ਕਦੇ ਵੀ ਪੁਲਿਸ ਨੂੰ ਜਾਂ ਆਫੀਸ਼ੀਅਲ ਮਸ਼ੀਨਰੀ ਨੂੰ ਯੂਜ਼ ਕਰਨ ਵਾਲਾ ਬੰਦਾ ਹਮੇਸ਼ਾ ਘਾਟੇ 'ਚ ਰਹਿੰਦਾ, ਚਾਹੇ ਅਸੀਂ ਆ, ਚਾਹੇ ਇਸ ਵੇਲੇ ਆਮ ਆਦਮੀ ਪਾਰਟੀ ਆ। ਇਹ ਅੱਜ ਨੇ, ਅਸੀਂ ਕੱਲ੍ਹ ਨੂੰ ਆਉਣਾ। ਅਸੀਂ ਕੱਲ੍ਹ ਰਾਜ ਕਰਕੇ ਗਏ ਵੀ ਆ, ਪੰਜ ਸਾਲ ਸਾਡੀ ਸਰਕਾਰ ਰਹੀ, ਅਸੀਂ ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ। ਔਰ ਡੈਮੋਕ੍ਰੇਸੀ 'ਚ ਇੱਕ ਖੂਬਸੂਰਤੀ ਆ ਕਿ ਜਿਹੜੀ ਗੱਲ ਤੁਹਾਨੂੰ ਨਹੀਂ ਚੰਗੀ ਲੱਗਦੀ, ਤੁਸੀਂ ਰੋਸ ਕਰ ਸਕਦੇ ਹੋ ਕਾਇਦੇ 'ਚ ਰਹਿ ਕੇ। ਅਸੀਂ ਕਾਇਦੇ 'ਚ ਰਹਿ ਕੇ ਰੋਸ ਕੀਤਾ ਔਰ ਸਪਸ਼ਟ ਵੀ ਕੀਤਾ ਕਿ ਜ਼ਬਰਦਸਤੀ ਜੇ ਕਿਸੇ ਨਾਲ ਹੋਏਗੀ ਤਾਂ ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਇਹ ਪੁਲਿਸ ਨੂੰ ਅਸੀਂ ਸਾਫ਼ ਦੱਸ ਕੇ ਆਏ, ਅੰਦਰ ਡਿਪਟੀ ਸਾਹਿਬ ਨੂੰ ਵੀ ਦੱਸ ਕੇ ਆਏ ਹਾਂ ਕਿ ਭਾਈ, ਉਹ ਕਹਿੰਦੇ ਬਿਲਕੁਲ ਨਹੀਂ, ਮੇਰਾ ਕੰਮ ਜ਼ਬਰਦਸਤੀ ਦਾ ਨਹੀਂ, ਮੇਰਾ ਇਲੈਕਸ਼ਨ ਲੜਾਉਣ ਦਾ ਕੰਮ ਨਹੀਂ ਹੈ। ਮੈਂ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਲਈ, ਕਾਨੂੰਨ ਵਿਵਸਥਾ ਇਹ ਨਹੀਂ ਕਿ ਸਾਡੇ ਬੰਦਿਆਂ ਦੇ ਉੱਤੇ ਹੋਰ ਹੈ ਕੋਈ ਗੱਲ। ਤੇ ਸਾਡੀ ਤਸੱਲੀ ਹੋ ਗਈ ਔਰ ਮੈਨੂੰ ਪੂਰਾ ਭਰੋਸਾ ਕਿ ਪੁਲਿਸ ਡੀਐਸਪੀ ਇੱਕ ਬੜਾ ਵੱਡਾ ਅਹੁਦਾ ਹੁੰਦਾ, ਉਹ ਜਿਹੜੀ ਗੱਲ ਸਾਡੇ ਨਾਲ ਕੀਤੀ ਉੱਤੇ ਖੜੇ ਰਹਿਣਗੇ।
ਅ, ਬਾਹਰ ਧਰਨਾ ਲੱਗਾ ਸੀ ਕਾਂਗਰਸ ਪਾਰਟੀ ਦਾ, ਕੀ ਮਾਮਲਾ ਸੀ?
ਦੇਖੋ, ਹਰ ਇਨਸਾਨ ਦੀ ਆਪਣੀ ਆਪਣੀ ਬਿਰਤੀ ਹੈਗੀ ਆ ਵੀ ਉਹਨਾਂ ਨੇ ਕਿਸ ਲਹਿਜ਼ੇ ਨਾਲ ਬਾਹਰ ਆ ਕੇ ਆਪਣਾ ਵਿਚਾਰ ਰੱਖੇ ਆ। ਅ, ਮੇਰੇ ਵੱਲੋਂ ਜਾਂ ਮੇਰੇ ਸਟਾਫ ਵੱਲੋਂ ਕਿਸੇ ਤਰ੍ਹਾਂ ਦਾ ਵੀ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਨਹੀਂ ਕੀਤੀ ਜਾ ਰਹੀ ਕਿ ਕਿਸੇ ਨੂੰ ਨਿੱਜੀ ਤੌਰ ਤੇ ਹਰਟ ਹੋਵੇ। ਪੁਲਿਸ ਪ੍ਰੋਪਰ ਆਪਣੇ ਪ੍ਰੋਟੋਕਾਲ 'ਚ ਡਿਊਟੀ ਕਰ ਰਹੀ ਹੈ ਔਰ ਕਰਦੀ ਰਹਿਣੀ ਹੈ। ਕਿਸੇ ਵੀ ਇਨਸਾਨ ਨੂੰ ਲਾਅ ਬ੍ਰੇਕ ਕਰਨ ਦੀ ਕੋਈ ਡਿਊ- ਨਹੀਂ ਹੈ ਪਾਵਰ ਤੇ ਲਾਅ ਨੂੰ ਇੰਪਲੀਮੈਂਟ ਕਰਨਾ ਸਾਡੀ ਡਿਊਟੀ ਹੈ। ਚੌਵੀ ਆਵਰ ਪੁਲਿਸ ਪਬਲਿਕ ਲਈ ਔਨ ਰੋਡ ਹੈਗੀ ਆ ਔਰ ਪੁਲਿਸ ਸਟੇਸ਼ਨ ਬੈਠ ਕੇ ਜਾਂ ਮੇਰੇ ਆਫਿਸ ਬੈਠ ਕੇ ਅਸੀਂ ਲਗਾਤਾਰ ਪਬਲਿਕ ਦੇ ਗ੍ਰੀਵੈਂਸ ਨੂੰ ਦੂਰ ਕਰ ਰਹੇ ਹਾਂ ਔਰ ਲਾਅ ਨੂੰ ਦੇਖਣਾ ਵੀ ਸਾਡੀ ਡਿਊਟੀ ਹੈ ਔਰ ਕਰ ਰਹੇ ਹਾਂ। ਇਹਨਾਂ ਨੂੰ ਨਿੱਜੀ ਤੌਰ ਤੇ ਕੋਈ ਇਹਨਾਂ ਦੀ ਆਪਣੀ ਹੋ ਸਕਦੀ ਹੈ।
ਮੇਰੀ ਕਿਸੇ ਨਾਲ ਕੋਈ ਨਹੀਂ ਹੈ, ਮੈਂ ਆਪਣੀ ਡਿਊਟੀ ਕਰ ਰਿਹਾ ਬਸ।
ਸਰ, ਕੀ ਮਾਮਲਾ ਸਾਹਮਣੇ ਆਇਆ ਹੈਗਾ? ਕਿਉਂ ਇਹਨਾਂ ਨੇ ਇਹ ਧਰਨਾ ਲਗਾਇਆ ਜੀ?
ਦੇਖੋ, ਇਹਨਾਂ ਦਾ ਆਪਣਾ ਨਿੱਜੀ ਮੁਤਾਜ ਹੈਗਾ, ਮੈਂ ਇਹਦੇ ਬਾਰੇ ਕੋਈ ਨਹੀਂ ਕਿੰਤੂ ਪਰੰਤੂ ਕਰਨਾ ਚਾਹੁੰਦਾ। ਮੇਰੇ ਵੱਲੋਂ ਕਿਸੇ ਨਾਲ ਕੋਈ ਨਹੀਂ, ਮੈਂ ਆਪਣੀ ਸਿਰਫ ਡਿਊਟੀ ਕਰ ਰਿਹਾ ਔਰ ਕਰਦਾ ਰਹਿਣਾ। ਜਿਹੜਾ ਇਨਸਾਨ ਲਾਅ ਬ੍ਰੇਕ ਕਰੂਗਾ, ਉਹਦੇ ਪ੍ਰੋਪਰ ਇੰਪਲੀਮੈਂਟ ਕਰਾਂਗੇ। ਮੈਂ ਕਿਸੇ ਦੇ ਪ੍ਰੈਸ਼ਰ 'ਚ ਕੋਈ ਡਿਊਟੀ ਨਹੀਂ ਕਰਨੀ ਔਰ ਨਾ ਪਿਛਲੇ ਟਾਈਮ 'ਚ ਤੇ ਨਾ ਕੋਈ ਅੱਗੇ ਕਿਸੇ ਦੇ ਪ੍ਰੈਸ਼ਰ 'ਚ ਆ ਕੇ ਕੋਈ ਬੈਨੀਫਿਟ ਕੋਈ ਲੈਣਾ ਚਾਹਵੇ। ਤੇ ਮੈਂ ਤੁਹਾਡੇ ਜ਼ਰੀਏ ਮੈਸੇਜ ਦੇਣਾ ਚਾਹੁੰਦਾ ਵੀ ਅਸੀਂ ਇੱਕ ਸਾਫ਼ ਸੁਥਰੀ, ਵਿਦਆਊਟ ਐਨੀ ਕਿਸੇ ਪ੍ਰੈਸ਼ਰ ਜੌਬ ਕਰ ਰਹੇ ਹਾਂ ਔਰ ਕਰਦੇ ਰਹਿਣਾ। ਤੇ ਇਸ ਤਰ੍ਹਾਂ ਦਾ ਕੋਈ ਸਾਡੇ ਲਈ ਇਹ ਨਹੀਂ ਹੈ ਵੀ ਕੌਣ ਕੀ ਕਰ ਰਿਹਾ, ਇਹ ਇਹਨਾਂ ਦਾ ਆਪਣਾ ਹੈਗਾ ਔਰ ਅਸੀਂ ਇਹਨਾਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਬਟ ਜਿਹੜੇ ਬਲੇਮ ਕਰ ਰਹੇ ਨੇ, ਮੈਂ ਬਲੇਮ ਟੋਟਲ ਇਹਨਾਂ ਨੇ ਬੇਬੁਨਿਆਦ ਬਲੇਮ ਲਗਾਏ ਮੇਰੇ ਤੇ। ਮੇਰੇ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਇਹਨਾਂ ਨੂੰ ਕਿਸੇ ਨਾਲ ਪੱਖਪਾਤ, ਕੋਈ ਪੋਲੀਟੀਕਲ ਜਾਂ ਹੋਰ ਕੋਈ ਝੂਠੇ ਕੇਸ 'ਚ ਫਸਾਉਣ ਵਾਲਾ ਜੋ ਇਹ ਦੱਸ ਰਹੇ ਆ, ਇਸ ਤਰ੍ਹਾਂ ਦਾ ਕੋਈ ਸਾਡਾ ਨਹੀਂ ਹੈਗਾ। Thank you.